ਬਾਤ ਹੈ ਪੁਆਧੀ ਕੇ ਵਿੱਚ ਮੈਂ ਲਿਖੀ ਵੀ ਆ, उसकी एक मैं कविता ਸੁਣਾਵਾਂ, ਲਾਲਚੀ ਕੁੱਤਾ।
ਜੀ।
एक बार की ग- बात है, जंगल में एक शेर सोया ਪਿਆ था ਝਾੜ ਮਾ ਲਾ ਕਾ ਗਹਿਰੀ ਟੇਰ।
ਜੀ।
ਅਚਾਨਕ उसके जिस्म पर चूही आका एक मारन लगी कदाड़ियां, नहीं था इरादा नेक। ਕੁਤਕੁਤੀਆਂ ਸੀ ਉੱਠੀਆਂ, ਸ਼ੇਰ ਗਿਆ ਵੀ ਜਾਗ, ਚੂਹੇ ਚੂਹੀ ਪਾਂਚੇ ਮਾ ਫਕੜ ਲਈ, ਮਾੜੇ ਥੇ ਉਸਕੇ ਭਾਗ। ਲਗੀ ਕਰਨ ਅਰਜ਼ੋਈਆਂ, ਮੰਨੂ ਛੋੜ ਦੇ ਆਜ, ਵਕਤ ਪਏ ਪਾ ਸ਼ੇਰ ਜੀ ਤੇਰੇ ਸਮਾਰੂ ਕਾਜ। ਦਇਆ ਸ਼ੇਰ ਨੂੰ ਆ ਗਈ, ਦਈ ਉਸਨੇ ਛੋੜ, ਭਾਵੀ ਸ਼ੇਰ ਪਾ ਗਿਰ ਪੜੀ, ਲਿਆ ਸਮੇਂ ਨੇ ਮੋੜ। ਕਿਸੇ ਸ਼ਿਕਾਰੀ ਬੀੜ ਮਾ ਗੇਰਿਆ ਪੱਕਾ ਜਾਲ, ਸ਼ੇਰ ਵਿੱਚ ਮਾ ਫਸ ਗਿਆ, ਛੁੱਟੇ ਨਾ ਮਾੜੇ ਹਾਲ। ਬਿੜਕ ਕੰਨ ਮਾ ਚੂਹੀ ਕੇ ਪੜੀ ਉਸ ਕੀ ਜਦ, ਜਾ ਕਾ ਟੁੱਕ ਦਿਆ ਜਾਲ ਨੂੰ, ਰੁਕਣ ਵਾਲੀ ਥੀ ਕਦ। ਕਰ ਕਰਿਆ ਪੁਆਧੀ ਸ਼ੇਰ ਨੇ ਚੂਹੀ ਕਾ ਧੰਨਵਾਦ। ਭਲਾ ਕਰੋ ਭਲਾ ਪਾਉਂਗੇ, ਬੱਚਿਓ ਰੱਖਣਾ ਯਾਦ, ਬੱਚਿਓ ਰੱਖਣਾ ਯਾਦ।